ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਿਲੀ ਕਿਲੀ ਨਿਹਾਲ ਸਿੰਘ ਵਾਲੇ ਦੇ ਨਾਂ ਨਾਲ ਜਾਣਿਆ ਜਾਂਦਾ ਤੇ ਬਠਿੰਡਾ ਰੋਡ ਦੇ ਉੱਤੇ ਇਹ ਅੱਡਾ ਪੈਂਦਾ ਇਹਦਾ, ਤੇ ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਬਠਿੰਡਾ ਹੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਤੀਜਾ ਸੂਆ ਮੁਰ੍ਹਾ ਨਸਲ ਦੀ ਗੱਭਣ ਝੋਟੀ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਉਹ ਜਿਹੜੀ ਕਰ ਸਕੋ। ਤੇ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਵੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਸਾਰੀ ਜਾਣਕਾਰੀ ਲੈਂਦੇ ਹਾਂ ਦੋਸਤੋ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਨਾਂ ਦੱਸਿਓ ਆਪਣਾ।
ਗੁਰਮੀਤ ਸਿੰਘ ਮੇਰਾ ਨਾਮ ਹੈ ਬਾਈ।
ਗੁਰਮੀਤ ਸਿੰਘ।
ਹਾਂਜੀ।
ਗੁਰਮੀਤ ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਚੁਰਾਨਵੇਂ ਛੇ ਸੌ ਤਰਤਾਲੀ ਬਵੰਜਾ ਛੇ ਸੌ ਅੱਸੀ।
ਚੁਰਾਨਵੇਂ ਛੇ ਸੌ ਤਰਤਾਲੀ ਬਵੰਜਾ ਛੇ ਸੌ ਅੱਸੀ।
ਹਾਂਜੀ।
ਇਹ ਮੱਝ ਫਿਰ ਆਪਣੇ ਘਰ ਦੀ ਹੈ ਜੀ ਬਾਈ?
ਘਰ ਦੀ ਹੈ ਜੀ, ਤੀਜੇ ਸੂਏ ਸੂਣਾ ਇਹਨੇ।
ਠੀਕ ਹੈ, ਤੀਜੇ ਸੂਏ ਸੂਣਾ।
ਹਾਂਜੀ।
ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ ਜੀ?
ਇਹ ਬਸ ਮੰਨ ਕੇ ਚੱਲੋ ਵੀ ਤਿੰਨ ਚਾਰ।
ਤਿੰਨ ਚਾਰ ਦਿਨ।
ਹਾਂਜੀ।
ਠੀਕ ਹੈ ਜੀ। ਤੇ ਦੁੱਧ ਕਿੰਨਾ ਕੁ ਪਾਇਆ ਨੇ ਪਹਿਲਾਂ ਵਾਲੇ ਸੂਏ ਚ?
ਪਿਛਲੇ ਸੂਏ ਇਹਨੇ ਸੋਲਾਂ ਲੀਟਰ।
ਸੋਲਾਂ ਲੀਟਰ।
ਹਾਂ।
ਤੇ ਕਿਹੜਾ ਸੀਮਨ ਲੱਗਿਆ ਜੀ ਇਹਦੇ?
ਸੀਮਨ ਇਹਦੇ ਲੱਗਿਆ ਹੈ ਨੀਲੀ ਰਾਵੀ।
ਕਿਹੜਾ ਜੀ? ਕਿਹੜੇ ਸਿਮ ਕਿਹੜੇ ਵੱਲ ਦਾ ਬੱਚਾ ਜੀ ਉਹ?
ਲਾਹੌਰੀ ਬੁੱਲ ਦਾ ਜੀ।
ਲਾਹੌਰੀ ਬੁੱਲ। ਲਓ ਵੀ ਮਿੱਤਰੋ, ਲਾਹੌਰੀ ਬੁੱਲ ਦੇ ਬੱਚੇ ਤੋਂ ਗੱਭਣ ਆਪ ਇਹ ਭਾਵੇਂ ਮੋਹਰਾ 'ਚ ਪੈਂਦੀ ਆ ਤੇ ਬਾਈ ਹਰਾਂ ਨੂੰ ਸ਼ੌਂਕ ਸੀਗਾ ਨੀਲੀ ਰਾਵੀ ਦਾ ਗਾਂ ਬਲੱਡ ਲਾਈਨ ਤਿਆਰ ਕਰਨ ਦਾ, ਤੇ ਕਿਸੇ ਕਾਰਨ ਇਹਨਾਂ ਨੇ ਇਹ ਵੇਚਣੀ ਆ ਹੁਣ। ਲਓ ਵੀ ਸੱਜਣੋ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਵਾਂਗੇ। ਬਹੁਤ ਸਾਫ਼ ਸੁਥਰਾ ਥਣ ਲੱਗਿਆ, ਵਿਰਲਾ ਤੇ ਮੁੱਠੀ ਦੀ ਚੁਆਈ ਵਾਲਾ। ਇਧਰ ਮਿਲਕ ਵੇਨਾਂ ਨੇ ਵੀ ਨਜ਼ਰ ਮਾਰ ਲਓ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਆ। ਹਵਾਨਾ ਬਿਲਕੁਲ ਸਾਫ਼ ਆ ਜੀ, ਦੇਖ ਸਕਦੇ ਹੋ ਤੁਸੀਂ। ਹਜੇ ਪੰਜ ਚਾਰ ਦਿਨ ਨੇ ਲੈਣੇ ਆ ਤੇ ਮੌਕੇ ਤੇ ਨੇ ਦੁੱਧ ਲਾਉਣਾ। ਦੂਜੇ ਪਾਸੇ ਤੋਂ ਵੀ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ, ਬਿਲਕੁਲ ਸੇਮ ਸਾਈਜ਼ ਆ ਦੋਨਾਂ ਪਾਸੇ ਤੋਂ, ਚਾਰੇ ਥਣ ਇੱਕੋ ਹੀ ਆ ਤਕਰੀਬਨ।
ਵੱਜਦੀ ਹੁੰਦੀ ਹੈ।
ਕੱਦ ਕਾਠ ਬਹੁਤ ਜ਼ਿਆਦਾ ਆ ਦੋਸਤੋ, ਤੇ ਇੱਕ ਸਿੰਗ ਦਾ ਨਾ ਥੋੜਾ ਜਿਹਾ ਪੋਪਲਾ ਲੱਥਾ ਹੋਇਆ ਉਰਲੇ ਪਾਸੇ ਦਾ, ਵੈਸੇ ਜ਼ਿਆਦਾ ਪਤਾ ਤਾਂ ਨਹੀਂ ਲੱਗਦਾਗਾ। ਕੱਦ ਕਾਠ ਵਾਲੀ ਮੱਝ ਆ, ਭਾਰੀ ਤੇ ਰਾਜੀ ਭਲੀ ਆ। ਪਿੰਡੇ ਦੇ ਉੱਤੇ ਨਾੜਾਂ ਉਵੇਂ ਚਮਕਦੀਆਂ ਦਿਸਦੀਆਂ ਦੋਸਤੋ। ਤੋਰ ਕੇ ਤੁਹਾਨੂੰ ਦਿਖਾ ਦਿਆਂਗੇ, ਤੁਰਦੀ ਤੋਂ ਤੁਹਾਨੂੰ ਸਾਰੀ ਜੱਜਮੈਂਟ ਇਹਦੇ ਹਵਾਨੇ ਦੀ ਆ ਜਾਣੀ ਆ। ਵੈਸੇ ਸਾਫ ਸੁਥਰਾ, ਚੌੜਾ ਪਿੱਠ ਪੁੜਾ ਜੀ ਤੇ ਵੇਲ ਚੰਗੀ ਆ। ਸੱਜਣੋ, ਤੋਰ ਕੇ ਤੁਹਾਨੂੰ ਬਾਹਰ ਵਿਖਾ ਦਿੰਨੇ ਗਲੀ ਦੇ ਵਿੱਚ ਹੌਲੀ।
ਆ ਕੇ ਤੁਸੀਂ ਦੇਖੋਗੇ ਦੋਸਤੋ, ਤੁਹਾਡੇ ਮੱਝ ਪਸੰਦ ਆਊਗੀ। ਚੰਗੇ ਦੁੱਧ ਵਾਲੀ ਆ। ਮੋੜ ਲਓ ਜੀ, ਹੌਲੀ ਬਾਈ। ਲਓ ਮਿੱਤਰੋ, ਚੰਗੀ ਤਰ੍ਹਾਂ ਤੁਹਾਨੂੰ ਸਾਰੀ ਜੱਜਮੈਂਟ ਇਹਦੀ ਲੈਤੀ ਆ। ਹਵਾਨਾ ਬਿਲਕੁਲ ਪੱਧਰਾ ਦੋਸਤੋ, ਆ ਕੇ ਤੁਸੀਂ ਦੇਖੋਗੇ ਤਾਂ ਤੁਹਾਡੇ ਪਸੰਦ ਆਊਗੀ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਬਾਈ ਜੀ ਫੋਨ ਤੇ ਕਰ ਦਿਆਂਗੇ।
ਠੀਕ ਹੈ ਜੀ ਬਾਈ ਜੀ।
ਹਾਂ।
ਲਓ ਵੀ ਸੱਜਣੋ, ਕੋਈ ਜ਼ਿਆਦਾ ਮੁੱਲ ਨਹੀਂ ਹੋਣਾਗਾ, ਜਾਇਜ਼ ਮੁੱਲ ਹੋਊਗਾ, ਫੋਨ ਤੇ ਮੁੱਲ ਕਰ ਦੇਣਗੇ ਬਾਈ ਜੀ। ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਸਾਰੀ ਡਿਟੇਲ ਆਪਾਂ ਤੁਹਾਨੂੰ ਲੈਤੀ ਆ। ਚੰਗੇ ਦੁੱਧ ਰਿਕਾਰਡ ਵਾਲੀ ਆ, ਚੰਗੀ ਕੱਦ ਕਾਠ ਚੰਗਾ ਤੇ ਲਾਹੌਰੀ ਬੁੱਲ ਦਾ ਜਿਹੜਾ ਬੱਚਾ ਉਹ ਤੋਂ ਇਹ ਗੱਭਣ। ਤੇ ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਈ ਜੀ ਹਰਾਂ ਨਾਲ ਸੌਦਾ ਕਰ ਸਕਦੇ ਆ ਤੇ ਘਰੇ ਆ ਕੇ ਤੁਸੀਂ ਚੰਗੀ ਤਰ੍ਹਾਂ ਚੈੱਕ ਪਾਸ ਕਰਕੇ ਵੀ ਸੌਦਾ ਕਰ ਸਕਦੇ ਆ। ਦੋਸਤੋ, ਜਿੰਨੀ ਕੁ ਗੱਲ ਹੈਗੀ ਓਨੀ ਕੁ ਵਿਖਾਈ ਆ। ਤੇ ਮੇਰਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਜੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਹੇਠਲੇ ਨੰਬਰ ਤੇ ਸੰਪਰਕ ਆ, ਇਸ ਨੰਬਰ ਤੇ ਵੀ ਸਾਡੇ ਨਾਲ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।